ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਲੈ ਕੇ ਟਰਾਲਾ ਵਿਕਾਊ ਹੈ ਜੀ 13/7 ਦਾ। ਰੇਟ ਹੈ ਜੀ 1,20,000, 2015 ਮਾਡਲ ਹੈ, ਫੁੱਲ ਹੈਵੀ ਹੈ। ਏਰੀਆ ਜੀ ਰੋਪੜ। ਕਿਸਾਨ ਵੀਰ ਦਾ ਨੰਬਰ ਹੈ 77101 66730, 77101 66730। ਤੁਸੀਂ ਇਸ ਨੰਬਰ ਤੇ ਫੋਨ ਕਰਕੇ ਟਰਾਲਾ ਖਰੀਦ ਸਕਦੇ ਹੋ ਜੀ। ਜਿਹੜੇ ਵੀਰ ਸਾਡੇ ਚੈਨਲ ਦੇ ਨਾਲ ਜੁੜ ਰਹੇ ਹੈ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਰਹੇ ਜੀ, ਉਹਨਾਂ ਵੀਰਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਜਿਹੜੇ ਵੀਰ ਸਾਡੇ ਚੈਨਲ ਤੇ ਨਵੇਂ ਹੈ, ਉਹ ਸਬਸਕ੍ਰਾਈਬ ਬਟਨ ਨੂੰ ਦੱਬ ਕੇ ਜੀ, ਸਾਈਡ ਤੇ ਘੰਟੀ ਦਾ ਬਟਨ ਆਊਗਾ, ਉਹਨੂੰ ਦੱਬ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਤਾਂ ਕਿ ਜਿਹੜੀ ਵੀ ਅਸੀਂ ਨਵੀਂ ਵੀਡੀਓ ਪਾਈਏ ਸਿੱਧਾ ਤੁਹਾਡੇ ਕੋਲੇ ਪਹੁੰਚੇ ਤੇ ਤੁਸੀਂ ਸਾਡੀ ਇੱਕ ਵੀ ਵੀਡੀਓ ਮਿਸ ਨਾ ਕਰੋ ਜੀ। ਅੱਗੇ ਜੀ ਆਸ਼ਾ ਟਰੈਕਟਰ ਵਿਕਾਊ ਹੈ, ਮਾਡਲ ਹੈ ਜੀ 1994, ਹਰਿਆਣੇ ਦਾ ਨੰਬਰ ਹੈ ਜੀ 24209667, ਇਹ ਟਰੈਕਟਰ ਦਾ ਨੰਬਰ ਹੈ ਜੀ। ਟਾਇਰ 50 ਪੈਸੇ ਪਏ। ਰੇਟ ਮੰਗਿਆ ਜਿਹੜਾ ਕਿਸਾਨ ਵੀਰ ਨੇ 1,20,000 ਡਿਮਾਂਡ ਹੈ ਜੀ। ਏਰੀਆ ਐਡਰੈਸ ਬਲਦੇਵ ਸਿੰਘ ਝੁੰਬਾ ਬਠਿੰਡਾ। ਕਿਸਾਨ ਵੀਰ ਦਾ ਨੰਬਰ 99152 21958, 99152 21958। ਤੁਸੀਂ ਇਸ ਨੰਬਰ ਤੇ ਫੋਨ ਕਰਕੇ ਟਰੈਕਟਰ ਖਰੀਦ ਸਕਦੇ ਹੋ ਜੀ। ਅੱਗੇ ਜੀ ਆਲਟੋ ਗੱਡੀ ਵਿਕਾਊ ਹੈ, LXI model ਹੈ ਜੀ 2010, ਟਾਇਰ ਬੈਟਰੀ ਨਵੇਂ ਹੈ ਜੀ, ਰਾਜਸਥਾਨ ਦਾ ਨੰਬਰ ਹੈ, ਏਰੀਆ ਹਨੂਮਾਨਗੜ੍ਹ। ਰੇਟ ਮੰਗਿਆ ਜੀ ਕਿਸਾਨ ਵੀਰ ਨੇ 1,60,000। ਕਿਸਾਨ ਵੀਰ ਦਾ ਨੰਬਰ ਹੈ 9024874344, 9024874344। ਤੁਸੀਂ ਇਸ ਨੰਬਰ ਤੇ ਫੋਨ ਕਰਕੇ ਗੱਡੀ ਖਰੀਦ ਸਕਦੇ ਹੋ ਜੀ। add kraon ਦੇ ਲਈ ਸਾਡਾ WhatsApp number ਹੈ 9877988446, ਜੋ ਕਿ ਵੀਡੀਓ ਦੇ ਜਮਾਂ ਥੱਲੇ ਖੱਟੇ ਅਕਸ਼ਰਾਂ ਸ਼ੋਅ ਹੋ ਰਿਹਾ। ਉਸ ਨੰਬਰ ਤੇ ਤੁਸੀਂ 5 ਤੋਂ 7 ਫੋਟੋਆਂ ਜਾਂ ਵੀਡੀਓ ਬਣਾ ਕੇ ਭੇਜ ਸਕਦੇ ਹੋ। add ਕਰਵਾਉਣ ਦਾ ਕੋਈ ਖਰਚਾ ਨਹੀਂ। ਜੇ ਕੋਈ ਵੀਰ ਵੀਡੀਓ ਬਣਾਉਣਾ ਚਾਹੁੰਦਾ ਤਾਂ ਫੁੱਲ ਡਿਟੇਲ ਤੇ ਫੋਨ ਟੇਢਾ ਕਰਕੇ ਬਣਾਇਆ ਕਰੋ ਜੀ। ਅੱਗੇ ਜੀ ਏਸ ਟਰੈਕਟਰ ਵਿਕਾਊ ਹੈ 350, ਮਾਡਲ ਹੈ ਜੀ 2010, ਟਾਇਰ ਮੂਹਰਲੇ 50 ਪੈਸੇ ਅਤੇ ਪਿਛਲੇ 95 ਪੈਸੇ ਜੀ। ਏਰੀਆ ਨਰਵਾਣਾ ਹਰਿਆਣਾ। ਰੇਟ ਹੈ ਜੀ 1,80,000। ਕਿਸਾਨ ਵੀਰ ਦਾ ਨੰਬਰ ਹੈ ਜੀ 8571017912, 8571017912। ਤੁਸੀਂ ਇਸ ਨੰਬਰ ਤੇ ਫੋਨ ਕਰਕੇ ਟਰੈਕਟਰ ਖਰੀਦ ਸਕਦੇ ਹੋ ਜੀ। ਕਈ ਵੀਰਾਂ ਦੇ ਫੋਨ ਤੇ ਮੈਸੇਜ ਆਉਂਦੇ ਆ ਕਿ ਐਡ ਡਿਲੀਟ ਕਰ ਦਿਓ। ਵੀਰੇ, ਐਡ ਡਿਲੀਟ ਨਹੀਂ ਕੀਤੀ ਜਾ ਸਕਦੀ। ਵੀਰਾਂ ਨੂੰ ਬੇਨਤੀ ਜ਼ਰੂਰ ਕਰ ਸਕਦੇ ਕਿ ਜਿਹੜੀ ਤਰੀਕ ਨੂੰ ਆਪਾਂ ਐਡ ਲਾਈ ਹੁੰਦੀ, ਉਹ ਤੋਂ ਲੈ ਕੇ ਇੱਕ ਮਹੀਨੇ ਦੇ ਵਿੱਚ ਵਿੱਚ ਫੋਨ ਲਾਇਆ ਕਰੋ ਜੀ, ਇੱਕ ਮਹੀਨੇ ਤੋਂ ਬਾਅਦ ਫੋਨ ਨਾ ਲਾਇਆ ਕਰੋ। ਅੱਗੇ ਜੀ ਜੌਨਡੀਅਰ 5203 ਟਰੈਕਟਰ ਵਿਕਾਊ ਹੈ ਜੀ, ਮਾਡਲ ਹੈ 2006, ਟਾਇਰ 95 ਪੈਸੇ ਪਏ, ਸਾਰਾ ਕੰਮ ਓਕੇ ਹੈ ਜੀ। ਰੇਟ ਮੰਗਿਆ ਕਿਸਾਨ ਵੀਰ ਨੇ 2,80,000। ਏਰੀਆ ਜੀ ਭੂਤਨ ਕਲਾਂ ਫਤਿਹਾਬਾਦ। ਕਿਸਾਨ ਵੀਰ ਦਾ ਨੰਬਰ ਹੈ 99920 99639, ਦੂਜਾ ਨੰਬਰ ਹੈ ਜੀ 9812777194। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਟਰੈਕਟਰ ਖਰੀਦ ਸਕਦੇ ਹੋ ਜੀ। ਕਈ ਵਾਰੀ ਵੀਰੇ ਜਵਾਕ ਮਜ਼ਾਕ ਕਰਦੇ ਫੋਟੋਆਂ ਤੇ ਡਿਟੇਲ ਭੇਜ ਦਿੰਦੇ, ਜੇ ਅਸੀਂ ਐਡ ਲਾਤੀ ਤਾਂ ਕੱਢੀ ਨਹੀਂ ਜਾਊਗੀ। ਇਸ ਕਰਕੇ ਵੀਰਾਂ ਨੂੰ ਬੇਨਤੀ ਹੈ ਕਿ ਪਰਿਵਾਰ ਨਾਲ ਸਲਾਹ ਕਰਕੇ ਫਿਰ ਫੋਟੋਆਂ ਤੇ ਡਿਟੇਲ ਭੇਜਿਆ ਕਰੋ ਜੀ। ਅੱਗੇ ਜੀ ਮਹਿੰਦਰਾ 265 DI tractor ਵਿਕਾਊ ਹੈ ਜੀ। ਮਾਡਲ ਹੈ ਜੀ 2001, ਰਾਜਸਥਾਨ ਦਾ ਨੰਬਰ ਹੈ, ਏਰੀਆ ਜੀ ਗੰਗਾਨਗਰ ਰਾਜਸਥਾਨ। ਟਾਇਰ ਅਗਲੇ ਨਵੇਂ ਹੈ ਜੀ, ਪਿਛਲੇ 45 ਪੈਸੇ ਹੈ। ਕਿਸਾਨ ਵੀਰ ਦਾ ਨੰਬਰ ਹੈ 8694041400, 8694041400। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਟਰੈਕਟਰ ਖਰੀਦ ਸਕਦੇ ਹੋ ਜੀ। add kraon ਦੇ ਲਈ ਸਾਡਾ WhatsApp number ਹੈ ਜੀ 9877988446, ਜੋ ਕਿ ਸਿਰਫ add kraon ਦੇ ਲਈ ਹੁੰਦਾ। ਕਈ ਵੀਰ ਭੁਲੇਖੇ ਨਾਲ ਫੋਨ ਲਾ ਲੈਂਦੇ ਆ, ਇਸ ਕਰਕੇ ਤੁਹਾਨੂੰ ਦੱਸ ਦਈਏ ਕਿ ਜਿਵੇਂ ਆਪਾਂ ਆਹ ਐਡ ਬੋਲੀ ਹੈ ਡਿਟੇਲ, ਇਹਦੇ ਵਿੱਚ ਕਿਸਾਨ ਵੀਰ ਦਾ ਨੰਬਰ ਦਿੱਤਾ, ਇੱਦਾਂ ਤੁਸੀਂ ਚੈੱਕ ਕਰਕੇ ਵੀਰੇ ਇਸ ਨੰਬਰਾਂ 'ਤੇ ਫੋਨ ਕਰਿਆ ਕਰੋ। ਸਾਡਾ ਨੰਬਰ ਸਿਰਫ add ਕਰਵਾਉਣ ਦੇ ਲਈ ਹੁੰਦਾ ਜੀ। ਜਲਦੀ ਜਲਦੀ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਹੋਰ ਵੀ ਕਿਸਾਨ ਵੀਰ ਫਾਇਦਾ ਚੁੱਕ ਸਕਣ ਅਤੇ ਸੰਦ ਖਰੀਦ ਸਕਣ। ਬਣੇ ਰਹੋ ਤੁਸੀਂ ਸਾਡੇ ਚੈਨਲ ਦੇ ਨਾਲ। ਇਸੇ ਤਰ੍ਹਾਂ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ।